ਨੇ ਐਲਾਨ ਕੀਤਾ ਕਿ ਪੀੜਤਾਂ ਨੂੰ 1-1 ਲੱਖ ਰੁਪਏ ਦੇਣਾ ਹੈ ਤੇ ਕਿਹਾ ਹੈ ਕਿ ਉੱਚ ਪੱਧਰੀ ਹੋਣੀ ਚਾਹੀਦੀ ਹੈ ਇਸ ਮਾਮਲੇ ਦੀ ਜਾਂਚ।
ਸ਼ਰਾਬ ਦੀ ਸਮਗਲਿੰਗ ਹੋ ਰਹੀ ਹੈ, ਇਹ ਮੌਤਾਂ ਹੋਰ ਵੀ ਹੋਣਗੀਆਂ। ਔਰ ਉਹੀ ਗੱਲ ਹੋਈ ਕਿ ਪੰਜਾਬ ਦੇ ਵਿੱਚ ਅੱਜ ਲੁਧਿਆਣੇ ਦੇ ਵਿੱਚ ਨੂਰਵਾਲਾ ਰੋਡ ਦੇ ਉੱਪਰ ਨਕਲੀ ਸ਼ਰਾਬ ਪੀ ਕੇ 3 ਮੌਤਾਂ ਅੱਜ ਹੋਈਆਂ। ਔਰ ਮੇਰਾ ਉੱਥੇ ਜਾਣਾ ਹੋਇਆ ਤੇ ਮੈਂ ਉੱਥੇ ਦੇਖਿਆ ਜਾ ਕੇ ਕਿ ਬਹੁਤ ਹੀ ਗਰੀਬ ਪਰਿਵਾਰ ਦੇ ਉਹ ਬੱਚੇ ਸੀ ਔਰ ਉਹਨਾਂ ਦੀ ਮਾਤਾ ਬਹੁਤ ਬਜ਼ੁਰਗ, ਜਿਹੜੇ ਕਿ ਇਹ ਗੱਲ ਕਹਿ ਰਹੇ ਸੀ ਵੀ ਅਸੀਂ ਤੇ ਸਵੇਰੇ ਕਮਾਉਂਦੇ ਹਾਂ ਤੇ ਸ਼ਾਮੀ ਅਸੀਂ ਖਾਂਦੇ ਸੀ ਤੇ ਸਾਡੇ ਤੇ ਕੋਈ ਕਮਾਉਣ ਵਾਲਾ ਵੀ ਨਹੀਂ ਰਿਹਾ। ਤੇ ਮੈਨੂੰ ਉਸ ਟਾਈਮ ਬੜੀ ਤਕਲੀਫ ਹੋਈ। ਔਰ ਮੈਂ ਇੱਕ ਗੱਲ ਜ਼ਰੂਰ ਕਹਾਂਗਾ, ਆਮ ਆਦਮੀ ਪਾਰਟੀ ਦੀ ਸਰਕਾਰ ਜਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਕੰਮ ਕਰ ਰਹੀ ਹੈ, ਜਿਸ ਤਰੀਕੇ ਦੇ ਨਾਲ ਪੰਜਾਬ ਦੇ ਇਸ ਟਾਈਮ ਹਾਲਾਤ ਹੋ ਚੁੱਕੇ ਨੇ, ਬਹੁਤ ਹੀ ਮਾੜੇ ਹਾਲਾਤ ਨੇ ਪੰਜਾਬ ਦੇ ਉੱਪਰ, ਬਹੁਤ ਹੀ ਮਾੜਾ ਦੌਰ ਇਸ ਟਾਈਮ ਪੰਜਾਬ ਦੇ ਉੱਪਰ ਚੱਲ ਰਿਹਾ ਹੈ। ਤੇ ਮੈਂ ਇੱਕ ਹੋਰ ਵੀ ਤੁਹਾਨੂੰ ਗੱਲ ਕਹਾਂਗਾ, ਜਿਸ ਤਰੀਕੇ ਨਾਲ ਸ਼ਰਾਬ, ਨਕਲੀ ਸ਼ਰਾਬ ਦੀ ਜਿਹੜੀ ਗੱਲ ਅਸੀਂ ਜੇ ਕਰੀਏ ਤੇ ਅੱਜ ਤੋਂ 2 ਮਹੀਨੇ ਪਹਿਲਾਂ ਵੀ ਇੱਕ ਲੁਧਿਆਣਾ ਦੇ ਵਿੱਚ ATC madam Shivani ਜੀ ਨੇ, ਉਹਨਾਂ ਨੇ ਇੱਕ ਨਕਲੀ ਸ਼ਰਾਬ ਦੀ ਫੈਕਟਰੀ ਪਕੜੀ ਸੀ। ਪਰ ਮੈਂ ਇੱਕ ਗੱਲ ਜ਼ਰੂਰ ਕਹਾਂਗਾ ਵੀ ਮੈਡਮ ਜੀ, ਜੇ ਤੁਸੀਂ ਉਸ ਟਾਈਮ ਨਕਲੀ ਸ਼ਰਾਬ ਦੀ ਫੈਕਟਰੀ ਪਕੜੀ ਤੇ ਤੁਸੀਂ ਫੈਕਟਰੀ ਪਕੜ ਕੇ ਉਹਨਾਂ ਤੇ ਠੀਕ ਪਰਚਾ ਕਰਤਾ ਹੋਏਗਾ, ਪਰ ਤੁਸੀਂ ਉਹਦੀ ਜਾਂਚ ਨਹੀਂ ਕੀਤੀ। ਜੇ ਤੁਸੀਂ ਉਹਦੀ ਜਾਂਚ ਕੀਤੀ ਹੁੰਦੀ ਵੀ ਉਹ ਸ਼ਰਾਬ ਕਿੱਥੋਂ ਆਈ, ਕਿਹੜੇ ਲੋਕਾਂ ਨੇ ਉਹ ਸ਼ਰਾਬ ਸਪਲਾਈ ਕੀਤੀ ਔਰ ਉਹ ਖਾਲੀ ਬੋਤਲਾਂ ਕਿੱਥੋਂ ਆਈਆਂ, ਉਹ ਜਿਹੜੇ ਉੱਥੇ ਢੱਕਣ ਪਏ ਸੀ ਉਹ ਕਿੱਥੋਂ ਆਏ ਔਰ ਇਹ ਸ਼ਰਾਬ ਤਿਆਰ ਹੋ ਕੇ ਕਿੱਥੇ ਜਾ ਕੇ ਵਿਕਦੀ ਸੀ, ਤੇ ਅੱਜ ਇਹ ਜਿਹੜੀਆਂ ਗਰੀਬ ਲੋਕਾਂ ਦੀਆਂ ਮੌਤਾਂ ਹੋਈਆਂ ਇਹ ਨਾ ਹੁੰਦੀਆਂ। ਸ਼ਿਵਾਨੀ ਜੀ ਸਾਡੇ ATC ਨੇ ਔਰ ਇੰਚਾਰਜ ਨੇ ਐਕਸਾਈਜ਼ ਦੇ ਇੱਥੇ ਦੇ, ਉਹਨਾਂ ਨੇ ਆਪਣੀ ਜ਼ਿੰਮੇਵਾਰੀ ਨਾਲ ਕੰਮ ਨਹੀਂ ਕੀਤਾ। ਦੇਖੋ, ਮੈਂ bhagwant mann ਜੀ ਨੂੰ ਕਹਾਂਗਾ ਇਹਨਾਂ ਦੀ ਵੀ ਇਨਕੁਆਇਰੀ ਹੋਣੀ ਚਾਹੀਦੀ ਹੈ। ਕਿਉਂ ਹੋਣੀ ਚਾਹੀਦੀ ਹੈ? ਵੀ ਪਿਛਲੇ ਸਾਲ ਦੇ ਵਿੱਚ ਮੇਰਾ ਵੀ ਬਹੁਤ ਦਫਾ ਐਕਸਾਈਜ਼ ਦਫ਼ਤਰ ਜਾਣਾ ਹੋਇਆ, ਮੇਰਾ ਖਿਆਲ ਹੈ ਚੰਡੀਗੜ੍ਹ ਬੈਠ ਕੇ ਹੀ ਇਹ ਆਪਣਾ ਸਾਰਾ ਇਹਨਾਂ ਨੇ ਕੰਮ ਚਲਾਇਆ। ਇਹਨਾਂ ਦੀ ਡਿਊਟੀ ਲੁਧਿਆਣੇ ਹੋਵੇ ਔਰ ਬੈਠ ਕੇ ਚੰਡੀਗੜ੍ਹ ਜੇ ਤੁਸੀਂ ਚਲਾਓਗੇ ਤੇ ਕਿੱਦਾਂ ਕੰਮ ਚੱਲੇਗਾ? ਅੱਜ ਘਰ ਘਰ ਦੇ ਵਿੱਚ ਸ਼ਰਾਬ ਵਿਕ ਰਹੀ ਹੈ। ਸ਼ਰਾਬ ਕਿਉਂ ਵਿਕ ਰਹੀ ਹੈ? ਇਹ ਸ਼ਰਾਬ ਕੌਣ ਦੇ ਰਿਹਾ ਹੈ? ਇਹ ਸ਼ਰਾਬ ਵੀ ਐਕਸਾਈਜ਼ ਦੀ ਗਲਤ ਪਾਲਿਸੀ। ਇੱਕ ਸ਼ਰਾਬ ਦੇ ਠੇਕੇ ਤੇ 100 ਪੇਟੀ ਲੱਗਦੀ ਹੈ ਤੇ ਉਸ ਠੇਕੇਦਾਰ ਨੂੰ 5-500 ਪੇਟੀ ਚੁਕਾਈ ਜਾਂਦੀ ਹੈ। ਜਿੱਥੇ 1000 ਪੇਟੀ ਲੱਗਦੀ ਉੱਥੇ 5-5000 ਪੇਟੀ ਚੁਕਾਈ ਜਾਂਦੀ ਹੈ। ਉਹ ਕਿਉਂ ਦਿੱਤੀ ਜਾ ਰਹੀ ਹੈ? ਜਿਸ ਦੁਕਾਨ ਦੇ ਉੱਪਰ 1000 ਪੇਟੀ ਲੱਗਦੀ ਹੈ ਤੇ ਜਦੋਂ 5000 ਦਿੱਤੀ ਜਾ ਰਹੀ ਹੈ ਤੇ 4000 ਉਸ।